ਆਪਾਂ ਕਿੰਨੇ ਸੈਲਫਿਸ਼ ਆ ਨਾ, ਸਿਰਫ ਆਪਣੇ ਬਾਰੇ ਸੋਚਦੇ ਆਂ। ਕਿੰਨੀ ਨਫ਼ਰਤ ਹੈ ਸਾਡੇ ਅੰਦਰ। ਕਾਮ ਕਹਿੰਦਾ, ਸਵਾਦ ਦੇਖ ਲੈ। ਕ੍ਰੋਧ ਕਹਿੰਦਾ, ਕਿਸੇ ਨੂੰ ਮਾੜਾ ਬੋਲ। ਲੋਭ ਕਹਿੰਦਾ, ਕਰ ਲਾ ਪੈਸੇ ਇਕੱਠੇ। ਤੇ ਮੋਹ ਕਹਿੰਦਾ ਆ, ਮੈਨੂੰ ਕੋਈ ਛੱਡ ਨਾ ਜਾਵੇ। ਤੇ ਹੰਕਾਰ ਕਹਿੰਦਾ ਆ, ਮੇਰੇ ਵਰਗਾ ਕਿਹੜਾ ਹੈ ਇੱਥੇ। ਸਾਨੂੰ ਇੱਕ ਵਾਰ ਰੁਕ ਕੇ ਵੀ ਦੇਖਣਾ ਚਾਹੀਦਾ ਹੈ, ਆਪਣੇ ਅੰਦਰ ਵੀ ਦੇਖਣਾ ਚਾਹੀਦਾ ਹੈ। ਤੇ ਇੱਕ ਵਾਰ ਜ਼ਰੂਰ PGI ਗੇੜਾ ਮਾਰ ਕੇ ਆਉਣਾ ਚਾਹੀਦਾ ਹੈ। ਫਿਰ ਤੁਹਾਨੂੰ ਪਤਾ ਲੱਗਣਾ ਕਿ ਆਪਾਂ ਕੌਣ ਆ। ਰੱਬ ਨੇ ਕੋਈ ਵੀ ਚੀਜ਼ ਇੱਥੇ ਫਾਲਤੂ ਨਹੀਂ ਬਣਾਈ। ਜੇ ਤੁਸੀਂ ਇਸ ਦੁਨੀਆ 'ਚ ਆਏ ਆ ਤਾਂ ਜ਼ਰੂਰ ਕਿਤੇ ਨਾ ਕਿਤੇ ਰੱਬ ਦੇ ਦਿਮਾਗ 'ਚ ਡ੍ਰੀਮ ਹੋਣਾ ਕਿ ਮੈਂ ਇਸ ਤਰ੍ਹਾਂ ਦਾ ਬੰਦਾ ਡਿਜ਼ਾਈਨ ਕਰਕੇ ਇਸ ਦੁਨੀਆ 'ਚ ਭੇਜਣਾ ਹੈ। ਤੇ ਅਸੀਂ ਸ਼ਿਕਵੇ ਕਰਦੇ ਹਾਂ ਦੂਜਿਆਂ ਵੱਲ ਦੇਖ ਕੇ ਕਿ ਉਹਦੇ ਕੋਲ ਉਹ ਆ, ਮੇਰੇ ਕੋਲ ਆਹ ਨਹੀਂ ਹੈਗਾ। PGI ਜਾਓਗੇ ਤਾਂ ਤੁਹਾਨੂੰ ਪਤਾ ਲੱਗਣਾ ਆ ਕਿ ਸਾਡੇ ਕੋਲ ਹੈ ਕੀ ਆ। ਕੋਈ ਇਨਸਾਨ ਇਸ ਦੁਨੀਆ 'ਚ ਸਿਰਫ ਇੱਕ ਦਿਨ ਲਈ ਆਇਆ ਤੇ ਚਲੇ ਗਿਆ। ਕਿਸੇ ਇਨਸਾਨ ਦੀ ਸਾਰੀ ਉਮਰ ਵੀਲ ਚੇਅਰ ਤੇ ਲੰਘ ਗਈ। ਕਿਸੇ ਕੋਲ ਇੱਥੇ ਅੱਖ ਨਹੀਂ ਹੈਗੀ, ਕਿਸੇ ਕੋਲ ਪੈਰ ਨਹੀਂ ਹੈਗੇ, ਕਿਸੇ ਕੋਲ ਹੱਥ ਨਹੀਂ ਹੈਗੇ, ਤੇ ਕਿਸੇ ਦੀ 6-7 ਉਮਰ 'ਚ ਹੀ ਕਿਡਨੀ ਫੇਲ ਹੋ ਗਈ। ਤੇ ਕਈ ਫੂਡ ਪਾਈਪ ਰਾਹੀਂ ਜ਼ਿੰਦਗੀ ਗੁਜ਼ਾਰ ਰਹੇ ਆ। ਤੇ ਬੰਦਾ ਸੋਚਦਾ ਆ, ਸਭ ਕੁਝ ਮੈਂ ਹੀ ਆ। ਜ਼ਿੰਦਗੀ ਕੁਛ ਵੀ ਨਹੀਂ ਹੈ, ਸਿਰਫ ਇੱਕ ਸਾਹ ਦਾ ਨਾਂ ਆ, ਤੇ ਉਹ ਵੀ ਰੱਬ ਦੇ ਹੱਥ 'ਚ ਆ। ਨਾਨਕ ਦੁਖੀਆ ਸਭ ਸੰਸਾਰ। ਪਰ ਜੇ ਰੱਬ ਨੇ ਤੁਹਾਨੂੰ ਸਟੇਬਲ ਕੀਤਾ ਆ, ਚਾਰ ਪੈਸੇ ਦਿੱਤੇ ਆ, ਤਾਂ ਕਿਸੇ ਦਾ ਸਹਾਰਾ ਬਣੋ।
ਬੰਦਾ ਸੋਚ ਕੇ ਬੈਠਾ ਕਿ ਕੱਲ੍ਹ ਮੈਂ ਆਹ ਕੱਪੜੇ ਪਾਊਂਗਾ, ਆਹ ਗੱਡੀ 'ਚ ਬੈਠੂੰਗਾ, ਇੱਥੇ ਜਾਊਂਗਾ, ਪਰ ਸਵੇਰ ਦਾ ਸਾਨੂੰ ਪਤਾ ਨਹੀਂ ਹੁੰਦਾ ਕਿ ਆਪ ਉੱਠਣਾ ਆ ਜਾਂ ਕਿਸੇ ਨੇ ਸਾਨੂੰ ਉਠਾਣਾ ਹੈ। ਜੋ ਤੁਸੀਂ ਕਿਸੇ ਨਾਲ ਕਰਦੇ ਪਏ ਹੋ, ਉਹ ਇੱਕ ਨਾ ਇੱਕ ਦਿਨ ਤੁਹਾਡੇ ਅੱਗੇ ਜ਼ਰੂਰ ਆਉਣਾ ਹੈ। ਸਵਰਗ ਨਰਕ ਸਭ ਇੱਥੇ ਹੀ ਆ। ਨਾਲੇ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਬਹਿ ਕੇ ਸਵਰਗਾਂ ਨੂੰ ਨਹੀਂ ਜਾ ਹੋਣਾ। ਬੰਦਾ ਮਾਣ ਕਰਦਾ ਆਪਣੇ ਸਰੀਰ ਦਾ, ਇਹਨੇ ਰਾਖ ਬਣ ਜਾਣਾ ਹੈ। ਤੇ ਮਹਿੰਗੇ ਮਹਿੰਗੇ ਕੱਪੜੇ, ਘੜੀਆਂ, ਬੂਟ ਸਭ ਇੱਥੇ ਹੀ ਰਹਿ ਜਾਣੇ ਆ। ਨਾਲ ਸਿਰਫ ਤੁਹਾਡੇ ਕਰਮ ਜਾਣੇ ਆ। ਜ਼ਰੂਰਤਾਂ ਤਾਂ ਮੰਗਤੇ ਦੀਆਂ ਵੀ ਪੂਰੀਆਂ ਹੋ ਜਾਂਦੀਆਂ, ਪਰ ਇੱਛਾਵਾਂ ਰਾਜੇ ਦੀਆਂ ਵੀ ਅਧੂਰੀਆਂ ਰਹਿ ਜਾਂਦੀਆਂ। ਪਤਾ ਨਹੀਂ ਕਿਉਂ ਅਸੀਂ ਬੇਗਾਨੇ ਬੇਗਾਨੇ ਕਰਦੇ ਰਹਿੰਦੇ ਹਾਂ। ਕੋਈ ਨਹੀਂ ਬੇਗਾਨਾ ਹੁੰਦਾ ਯਾਰ, ਸਾਰੇ ਆਪਣੇ ਹੀ ਹੁੰਦੇ ਆ। ਜੇ ਕੋਈ ਤੁਹਾਡੇ ਨਾਲ ਗੁੱਸੇ ਆ ਤਾਂ ਮਾਫ ਕਰ ਦਿਓ ਨਾ। ਜੇ ਗੱਲ ਮੁੱਕਦੀ ਆ ਤਾਂ ਮੁਕਾ ਲੈਣੀ ਚਾਹੀਦੀ ਆ। ਪਿਆਰ ਵੰਡੋ, ਨਫ਼ਰਤ ਕਰਕੇ ਨੁਕਸਾਨ ਸਾਡਾ ਹੀ ਆ। ਕਿਉਂ ਆਪਣੇ ਖੂਨ ਨੂੰ ਸੁਕਾਉਣਾ ਹੈ? ਕਿਹੜਾ ਦਿਨ ਆਖਰੀ ਹੋਵੇ, ਸਾਨੂੰ ਕਿਸੇ ਨੂੰ ਨਹੀਂ ਪਤਾ। ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਉੱਠ ਕੇ ਕਿ ਸਾਨੂੰ ਸਾਹ ਬਖਸ਼ੇ ਆ, ਕਿੰਨੇ ਚੰਗੇ ਘਰ ਦੇ ਦਿੱਤੇ ਆ, ਸਾਡੀ ਕੇਅਰ ਕਰਦੇ ਆ। ਐਵੇਂ ਬੁਝੇ ਬੁਝੇ ਰਹਿਣਾ, ਦਿਲ ਤੇ ਭਾਰ ਰੱਖਣਾ, ਕੋਈ ਫਾਇਦਾ ਨਹੀਂ। ਤੁਸੀਂ ਆਪਣੀ ਜ਼ਿੰਮੇਵਾਰੀ ਆਪ ਲਓ, ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਆ। ਜੇ ਜ਼ਿੰਦਗੀ 'ਚ ਖੁਸ਼ ਰਹਿਣਾ ਨਾ, ਤਾਂ ਕਿਸੇ ਦਾ ਮਾੜਾ ਨਾ ਕਰੋ, ਤੁਹਾਡਾ ਚੰਗਾ ਆਪਣੇ ਆਪ ਹੋ ਜਾਣਾ ਹੈ।